ਭਵਾਨੀਗੜ੍ਹ ਸੋਸਾਇਟੀ ਵਿਖੇ ਆੜ੍ਹਤੀਆਂ ਵੱਲੋਂ ਜੀਰੀ ਤੋਲਣ ਦੀ ਰੋਕ ਲਾਉਣ ਤੇ ਕਿਸਾਨਾਂ ਨੇ ਲਗਾਇਆ ਧਰਨਾ। ਭਵਾਨੀਗੜ੍ਹ ਇੱਥੇ ਸਥਾਨਕ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਵੱਲੋਂ ਬਲਾਕ ਭਵਾਨੀਗੜ੍ਹ ਵੱਲੋਂ ਸੁਸਾਇਟੀ ਭਵਾਨੀਗੜ੍ਹ ਵਿਖੇ ਆੜ੍ਹਤੀਆਂ ਵੱਲੋਂ ਜੀਰੀ ਤੋਲਣ ਵਿੱਚ ਰੋਕ ਲਾਉਣ ਤੇ ਚਮਕੌਰ ਸਿੰਘ ਦੀ ਪ੍ਰਧਾਨਗੀ ਹੇਠ ਧਰਨਾ ਲਗਾਇਆ ਗਿਆ। ਧਰਨੇ ਵਿੱਚ ਜ਼ਿਲ੍ਹਾ ਪ੍ਰਧਾਨ ਕਰਮ ਸਿੰਘ ਬਲਿਆਲ ਦੇ ਸੂਬਾ ਮੀਤ ਪ੍ਰਧਾਨ ਗੁਰਮੀਤ ਸਿੰਘ ਭੱਟੀਵਾਲ ਸ਼ਾਮਲ ਹੋਏ। ਸੂਬੇ ਦੇ ਸੀਨੀਅਰ ਮੀਤ ਪ੍ਰਧਾਨ ਗੁਰਮੀਤ ਸਿੰਘ ਭੱਟੀਵਾਲ ਵੱਲੋਂ ਆੜ੍ਹਤੀਆਂ ਨੂੰ ਸਖਤ ਤਾੜਨਾ ਕੀਤੀ ਗਈ। ਕਿਸਾਨਾਂ ਦੀ ਪੁੱਤਾਂ ਵਾਂਗ ਪਾਲੀ ਫਸਲ ਅਸੀਂ ਨਹੀਂ ਰੁਲਣ ਦੇਵਾਂਗੇ। ਹਰ ਹਾਲਤ ਵਿੱਚ ਸੁਸਾਇਟੀ ਵੱਲੋਂ ਜੀਰੀ ਖਰੀਦੀ ਜਾਵੇਗੀ। ਕਿਸਾਨਾਂ ਨੂੰ ਖੱਜਲ ਖੁਆਰ ਨਹੀਂ ਹੋਣ ਦਿੱਤਾ ਜਾਵੇਗਾ।
ਏਕੇ ਨਾਲ, ਲੋੜ ਪਈ ਤਾਂ ਛਿੱਤਰ ਨਾਲ। ਭਾਰਤੀ ਕਿਸਾਨ ਯੂਨੀਅਨ ਡਕੌਂਦਾ ਜਿੰਦਾਬਾਦ।
ਸਿੰਘ ਭੱਟੀਵਾਲ, ਸੂਬਾ ਸੀਨੀਅਰ ਮੀਤ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਡਕੌਂਦਾ।
ਅੱਜ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਕਿਸ ਸੰਬੰਧ ਵਿੱਚ ਕੀਤੀ ਜਾ ਰਹੀ ਹੈ?
ਅੱਜ ਜਿਹੜੀ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਇਹ ਉਰੇ ਭਵਾਨੀਗੜ੍ਹ ਕੋਆਪਰੇਟਿਵ ਸੁਸਾਇਟੀ ਦੀ ਦੁਕਾਨ ਹੈ, ਜਿਹਦੇ ਉੱਤੇ ਕਿਸਾਨ ਆਪਦੀ ਫਸਲ ਲੈ ਕੇ ਵੇਚਣ ਵਾਸਤੇ ਆਉਂਦੇ ਨੇ, ਜਿਹਦਾ ਮੰਡੀ ਦੇ ਨਾਂ 25 ਰੁਪਏ ਤਾਂ ਰੇਟ ਐਕਸਟਰਾ ਹੈ, ਜਿਹੜੇ ਆੜ੍ਹਤ ਦੇ ਵਿੱਚੋਂ ਕਿਸਾਨ ਨੂੰ 25 ਰੁਪਏ ਦਿੰਦੇ ਨੇ ਇਹ ਸੁਸਾਇਟੀ ਵਾਲੇ। ਦੂਜੀ ਗੱਲ, ਇਹ ਜਿਹੜੀ ਦੁਕਾਨ ਹੈ, ਕੋਆਪਰੇਟਿਵ ਦੀ ਦੁਕਾਨ ਹੈ। ਕੋਆਪਰੇਟਿਵ ਦੀ ਦੁਕਾਨ ਦੇ ਉੱਤੇ ਪੰਜਾਬ ਦੇ ਵਿੱਚ ਸਾਰੇ ਆੜ੍ਹਤੀਆਂ ਦੀ ਹੜਤਾਲ ਚੱਲ ਰਹੀ ਹੈ। ਜੀਰੀ ਪੱਕੀ ਪਈ ਹੈ, ਘਰੇ ਤਾਂ ਜੀਰੀ ਰੱਖਣ ਵਾਲੀ ਨਹੀਂ ਹੈਗੀ, ਕਣਕ ਤਾਂ ਟਰਾਲੀ ਹੈ ਨਹੀਂ ਵੀ ਬੰਦਾ ਘਰੇ ਰੱਖ ਲੂ। ਜੀਰੀ ਇਹੀ ਜਿਹੀ ਫਸਲ ਹੈ ਜਿਹੜੀ ਘਰੇ ਨਹੀਂ ਰੱਖੀ ਜਾਂਦੀ, ਨਾ ਸਾਡੇ ਕੋਲੇ ਉਹੋ ਜਿਹਾ ਕੋਈ ਸਾਧਨ ਸਾਮਾ ਰੱਖਣ ਵਾਲਾ। ਕਿਸਾਨ ਜੀਰੀ ਲੈ ਕੇ ਆਉਂਦਾ ਹੈ, ਆੜ੍ਹਤੀਆਂ ਦੀ ਹੜਤਾਲ ਚੱਲਦੀ ਹੈ, ਨਿਰਾਸ਼ ਹੋ ਕੇ ਮੁੜ ਜਾਂਦਾ ਹੈ। ਪਰ ਇਹ ਸਾਡੀ ਜਿਹੜੀ ਕੋਆਪਰੇਟਿਵ ਦੀ ਦੁਕਾਨ ਹੈ, ਜਦ ਇੱਥੇ ਲੈ ਕੇ ਆਉਂਦਾ ਹੈ, ਜਿਹੜੀ ਜੀਰੀ ਸੁੱਕੀ ਹੈ ਕੋਆਪਰੇਟਿਵ ਸੁਸਾਇਟੀ ਦੇ ਉੱਤੇ, ਉਹ ਜੁਖ ਜਾਂਦੀ ਹੈ, ਉਹ ਭਰੀ ਜਾਂਦੀ ਹੈ। ਆੜ੍ਹਤੀਆਂ ਨੂੰ ਇਸ ਗੱਲ ਦੀ ਦਿੱਕਤ ਹੈ, ਪਰੇਸ਼ਾਨੀ ਹੈ ਵੀ ਜਿਹੜੀ ਜੀਰੀ ਹੈ ਸਾਡੀ ਹੜਤਾਲ ਦੇ ਦੌਰਾਨ ਸਾਰੀ ਕੋਆਪਰੇਟਿਵ ਦੁਕਾਨ ਦੇ ਉੱਤੇ ਵਿਕ ਜੂਗੀ, ਇਹ ਦਿੱਕਤ ਹੈ। ਪਰਸੋਂ ਡੀਸੀ ਦੀ ਮੀਟਿੰਗ ਦੇ ਵਿੱਚ ਇੱਥੋਂ ਦੀ ਜਿਹੜੇ ਆੜ੍ਹਤੀ ਐਸੋਸੀਏਸ਼ਨ ਹੈ ਜਾਂ ਆੜ੍ਹਤੀਏ ਨੇ ਇਕੱਠੇ ਹੋ ਕੇ ਗਏ ਨੇ ਵੀ ਉਸ ਕੋਆਪਰੇਟਿਵ ਦੀ ਦੁਕਾਨ ਦੇ ਉੱਤੇ ਖਰੀਦ ਹੋਣੀ ਨਹੀਂ ਚਾਹੀਦੀ, ਖਰੀਦ ਬੰਦ ਹੋਣੀ ਚਾਹੀਦੀ ਹੈ। ਅੱਜ ਜਦੋਂ ਸਾਨੂੰ ਭਿਣਕ ਪਈ, 1992 ਦੇ ਵਿੱਚ ਵੀ ਅਸੀਂ ਲਗਾਤਾਰ ਇਹ ਜਿਹੜੀ ਕੋਆਪਰੇਟਿਵ ਦੀ ਦੁਕਾਨ ਹੈ ਇਹ ਬੰਦ ਤੀ, ਉਰੇ ਲਗਾਤਾਰ ਇੱਕ ਮਹੀਨਾ ਧਰਨਾ ਦੇ ਕੇ, ਆਪਦਾ ਇੱਕ ਮਹੀਨਾ ਸਖਤ ਪਹਿਰਾ ਦੇ ਕੇ, ਲੰਬੀ ਐਜੀਟੇਸ਼ਨ ਲੜ ਕੇ ਦੁਕਾਨ ਚਾਲੂ ਕਰਾਈ ਤੀ। ਇਹ ਦੁਕਾਨ ਨੂੰ ਅੱਜ ਆੜ੍ਹਤੀਏ ਫੇਰ ਉਸੇ ਪੈਂਤੜੇ ਤੇ ਆ ਗਏ। ਇਹ ਦੁਕਾਨ ਆੜ੍ਹਤੀਏ ਬੰਦ ਕਰਾਉਣੀ ਚਾਹੁੰਦੇ ਨੇ। ਇਹ ਕਿਸੇ ਵੀ ਕੀਮਤ ਤੇ ਅਸੀਂ ਬੰਦ ਨਹੀਂ ਹੋਣ ਦੇਵਾਂਗੇ, ਭਾਵੇਂ ਸਾਨੂੰ ਕੋਈ ਵੀ ਕੁਰਬਾਨੀ ਕਰਨੀ ਪਵੇ, ਭਾਵੇਂ ਸਾਨੂੰ ਜਿੰਨਾ ਮਰਜ਼ੀ ਖੂਨ ਡੋਲ੍ਹਣਾ ਪਵੇ, ਲੜਾਂਗੇ, ਆੜ੍ਹਤੀਆਂ ਦੇ ਖਿਲਾਫ ਵੀ ਲੜਾਂਗੇ, ਜਿਹੜਾ ਕੋਈ ਇਸ ਖਰੀਦ ਦੇ ਵਿੱਚ ਅੜਿੱਕਾ ਬਣੂ ਉਹਦੇ ਖਿਲਾਫ ਵੀ ਲੜਾਂਗੇ। ਇਸ ਨਹੀਂ, ਮਾਰਕੀਟ ਕਮੇਟੀ ਵਾਲਿਆਂ ਦਾ ਸੁਨੇਹਾ ਆਇਆ ਤੀ ਵੀ ਮਾਰਕੀਟ ਕਮੇਟੀ ਵਾਲੇ ਆ ਰਹੇ ਨੇ।
ਮਾਰਕੀਟ ਕਮੇਟੀ
ਜਦੋਂ ਸਾਨੂੰ ਮਾਰਕੀਟ ਕਮੇਟੀ ਵਾਲਿਆਂ ਦੀ ਉਹ ਭਿਣਕ ਪਈ ਆ ਵੀ ਮਾਰਕੀਟ ਕਮੇਟੀ ਵਾਲੇ ਉਰੇ ਆ ਕੇ ਚੈੱਕ ਕਰ ਰਹੇ ਨੇ। ਚੈੱਕ ਕਰਨ ਨੂੰ ਤਾਂ ਮੰਡੀ ਪਈ ਹੈ, ਮੰਡੀ ਦੇ ਵਿੱਚ ਆੜ੍ਹਤੀਏ ਕਿਸਾਨਾਂ ਦੀ ਕਿਲੋ ਕਿਲੋ, 2-2 ਕਿਲੋ, 3-3 ਕਿਲੋ ਵੀ ਵੱਧ ਜੋਖਦੇ ਨੇ, ਉਦੋਂ ਮਾਰਕੀਟ ਕਮੇਟੀ ਵਾਲਾ ਕੋਈ ਨਹੀਂ ਆਉਂਦਾ ਹੈਗਾ, ਨਾ ਕੋਈ ਚੈੱਕ ਕਰਨ ਆਉਂਦਾ, ਨਾ ਕੋਈ ਹੋਰ ਕਰਨ ਆਉਂਦਾ। ਇਸ ਕਰਕੇ ਆੜ੍ਹਤੀਆ ਸਿਸਟਮ ਦਾ ਅਫਸਰਸ਼ਾਹੀ ਦੇ ਉੱਤੇ ਪੂਰਾ ਦੱਬ ਹੈ, ਮਾਰਕੀਟ ਕਮੇਟੀ ਵਾਲਿਆਂ ਦੇ ਉੱਤੇ ਵੀ ਦੱਬ ਹੈ, ਹੋਰ ਅਫਸਰਾਂ ਦੇ ਉੱਤੇ, ਖਰੀਦ ਏਜੰਸੀਆਂ ਦੇ ਉੱਤੇ ਵੀ ਦੱਬ ਹੈ। ਉਹ ਦਾਬੇ ਦੇ ਤਹਿਤ ਇਹ ਖਰੀਦ ਨੂੰ ਬੰਦ ਕਰਨਾ ਚਾਹੁੰਦੇ ਨੇ। ਪਰ ਆਹ ਕਿਸਾਨ ਭਾਵੇਂ ਸਾਡਾ, ਮੇਰਾ ਭਾਵੇਂ ਇੱਕ ਵੀ ਦਾਣਾ ਨਹੀਂ ਹੈ ਇੱਥੇ, ਪਰ ਜਿਹੜੇ ਕਿਸਾਨ ਇਸ ਸੁਸਾਇਟੀ ਦੇ ਉੱਤੇ ਲੈ ਕੇ ਆਉਣਗੇ, ਉਹਦਾ ਇੱਕ ਇੱਕ ਦਾਣਾ ਵਿਕਾਵਾਂਗੇ। ਇਹਦੇ ਵਿੱਚ ਜੇ ਕੋਈ ਡਿੱਕਾ ਲੱਗੂਗਾ, ਉਹ ਡਿੱਕੇ ਦੂਰ ਕਰਾਂਗੇ।
ਸਰ, ਹੁਣ ਤੁਸੀਂ ਧਰਨਾ ਲਾਇਆ, ਹੁਣ ਵਿਕ ਰਹੀ ਹੈ ਜਾਂ ਫਿਰ ਨਹੀਂ, ਰੁਕ ਗਈ?
ਹੁਣ ਸਾਨੂੰ ਉਮੀਦ ਹੈ, ਮੇਰੀ ਸੈਕਟਰੀ, ਮਾਰਕੀਟ ਕਮੇਟੀ ਦੇ ਸੈਕਟਰੀ ਦੇ ਨਾਲ ਗੱਲ ਹੋਈ ਹੈ, ਕਹਿੰਦਾ ਮੈਂ ਘਨੌਰ ਆ ਗਿਆ। ਜਦੋਂ ਸਾਨੂੰ ਇਹ ਪਤਾ ਲੱਗਾ ਵੀ ਘਨੌਰ ਆ ਗਿਆ, ਅਸੀਂ ਇਹ ਤਾਂ ਹੁਣੇ ਆਉਂਦੇ ਆਉਂਦੇ ਫੋਨਾਂ ਤੇ ਸੁਨੇਹੇ ਲਾ ਕੇ ਨੇੜੇ ਪਿੰਡਾਂ ਵਾਲੇ ਆਏ ਨੇ। ਜੇ ਇਹਦੇ ਵਿੱਚ ਪ੍ਰਸ਼ਾਸਨ ਨੇ, ਸਰਕਾਰ ਨੇ ਕੋਈ ਦਖਲਅੰਦਾਜ਼ੀ ਕਰੀ, ਵੱਡਾ ਮੋਰਚਾ ਲਾਵਾਂਗੇ।
ਪ੍ਰਧਾਨ ਸੰਗਰੂਰ।
ਅੱਜ ਜਿਹੜਾ ਧਰਨਾ ਲਾ ਰੱਖਿਆ, ਨਾਅਰੇਬਾਜ਼ੀ ਕੀਤੀ ਜਾ
ਸਾਡਾ ਮਸਲਾ ਇੱਥੇ ਅਸੀਂ ਕਿਸਾਨ ਜੀਰੀ ਲੈ ਕੇ ਆ ਰਹੇ ਹਾਂ। ਜਿਹੜੇ ਕਿਸਾਨ ਉਰੇ ਜੀਰੀ ਲੈ ਕੇ ਆ ਰਹੇ ਨੇ, ਉਹ ਕਿਸਾਨਾਂ ਦੀ ਜੀਰੀ ਸੁੱਕੀ ਤੇ ਵਧੀਆ ਜੀਰੀ ਹੈ, ਵਿਕ ਰਹੀ ਹੈ। ਉਹ ਵਿਕਣ ਦੀ ਦਿੱਕਤ ਪਰੇਸ਼ਾਨੀ ਆ ਰਹੀ ਹੈ ਕੁਛ ਜਿਵੇਂ ਆੜ੍ਹਤੀਆਂ ਦੇ ਉਸ ਨੂੰ ਜਿਹੜੀ ਉਹ ਦਿੱਕਤ ਹੈ, ਉਹ ਅਸੀਂ ਦੂਰ ਕਰਨ ਵਾਸਤੇ ਆਏ ਹਾਂ। ਸਾਨੂੰ ਸੁਨੇਹਾ ਮਿਲਿਆ ਵੀ ਉਹਨਾਂ ਨੂੰ ਕੀ ਪਰੇਸ਼ਾਨੀ ਹੈ, ਕਿਉਂਕਿ ਅਸੀਂ ਕੋਈ ਦਿੱਕਤ ਦੇ ਵਿੱਚ ਜਿਵੇਂ ਆਪਾਂ ਕੋਈ ਡਿੱਕਾ ਨਹੀਂ ਬਣਨ ਦੇਵਾਂਗੇ। ਜਿਹੜਾ ਵੀ ਕੋਈ ਦਿੱਕਤ ਦੇ ਵਿੱਚ ਆਊਗਾ, ਉਹਨੂੰ ਅਸੀਂ, ਕੋਈ ਵੀ ਆਉਂਦਾ, ਕੋਈ ਡਿੱਕਾ ਬਣਦਾ, ਉਹਦੇ ਡਿੱਕੇ ਨੂੰ ਅਸੀਂ ਦੂਰ ਕਰਾਂਗੇ। ਜਿਹੜੀ ਕਿਸਾਨਾਂ ਦੀ ਫਸਲ ਆ ਸੁੱਕੀ, ਉਹਨੂੰ ਅਸੀਂ ਵਿਕਾਵਾਂਗੇ, ਹਰ ਹਾਲਤ ਵਿਕਾਵਾਂਗੇ। ਜੇ ਉਹਨਾਂ ਦੀ ਕੋਈ ਪਰੇਸ਼ਾਨੀ ਹੈ, ਉਹਨਾਂ ਦੀ ਪਰੇਸ਼ਾਨੀ ਵੀ ਸਾਡੇ ਨਾਲ ਸਲਾਹ ਮਸ਼ਵਰਾ ਕਰਨ ਜਾਂ ਸਾਨੂੰ ਦੱਸਣ, ਉਹਨਾਂ ਦੀ ਸਲਾਹ ਮਸ਼ਵਰੇ ਨਾਲ ਅਸੀਂ ਕੋਈ ਹੱਲ ਕਰਵਾ ਸਕਦੇ ਹਾਂ। ਸਰਕਾਰ ਨਾਲ ਕੋਈ ਲੋੜ ਹੈ, ਸਾਡੀ ਮਦਦ ਦੀ ਲੋੜ ਹੈ, ਅਸੀਂ ਮਦਦ ਦੇ ਸਕਦੇ ਹਾਂ ਉਹਨਾਂ ਨੂੰ। ਪਰ ਇਹ ਨਹੀਂ ਹੈਗਾ ਵੀ ਸਾਡੇ ਕੰਮ ਦੇ ਵਿੱਚ ਡਿੱਕਾ ਬਣਨ। ਜੇ ਮਜ਼ਦੂਰਾਂ ਦੀ ਕੋਈ ਮਜ਼ਦੂਰੀ ਦਾ ਡਿੱਕਾ ਹੈ, ਮਜ਼ਦੂਰਾਂ ਨੂੰ ਮਜ਼ਦੂਰੀ ਮਿਲਣੀ ਚਾਹੀਦੀ, ਅਸੀਂ ਮਜ਼ਦੂਰਾਂ ਦੇ ਹੱਕ 'ਚ ਆ ਤੇ ਉਹਨਾਂ ਨੂੰ ਹੋਰ ਨਾਲ ਹੱਲ ਕਰਨਾ ਚਾਹੀਦਾ। ਜਿਹੜਾ ਵੀ ਕੋਈ ਡਿੱਕਾ ਇਹਦੇ ਵਿੱਚ ਲਾਲਾ ਡਿੱਕਾ ਹੈ, ਜੇ ਕਿਸਾਨਾਂ ਨੂੰ ਐ ਖੱਜਲ ਖੁਆਰ ਹੋਣਗੇ, ਅੱਜ 6 ਤਰੀਕ ਹੋ ਗਈ, 1 ਤਰੀਕ ਦੀ ਹੜਤਾਲ ਹੈ, ਤੇ ਜਦੋਂ ਹੁਣ ਕਿਸਾਨਾਂ ਨੇ ਫਸਲ ਮਸਾਂ ਵੀ ਕਮਾਈ ਹੈ, ਉਹ ਲਾ ਲਾ ਵੀ ਬਹੁਤ ਔਖੇ ਸਮੇਂ ਦੇ ਵਿੱਚ ਕਮਾਈ ਹੈ, ਮਹਿੰਗੀ ਹੈ, ਮਹਿੰਗਾਈਆਂ ਨੇ ਵੀ ਉਹਦੇ ਕਰਕੇ ਵੀ ਇਹ ਜੇ ਕੋਈ ਡਿੱਕਾ ਜਿਹੜਾ ਵੀ ਬਣੂਗਾ, ਅਸੀਂ ਡਿੱਕੇ ਦੇ ਨੂੰ ਕਿਸੇ ਨੂੰ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਉਹਦੇ ਨਾਲ ਪੂਰਾ ਆਪਦਾ ਟਕਰਾਓ ਕਰਾਂਗੇ।
ਆੜ੍ਹਤੀਆਂ ਨੇ ਤੁਹਾਡੇ ਨਾਲ
ਆੜ੍ਹਤੀਆਂ ਨੇ ਕੋਈ ਸੰਪਰਕ ਨਹੀਂ ਕੀਤਾ। ਸਾਨੂੰ ਤਾਂ ਇਹ ਪਤਾ ਲੱਗਿਆ ਵੀ ਇੱਥੇ ਭਿਣਕ ਪਈ ਆ ਵੀ ਉਹ ਇਹਦੇ ਵਿੱਚ ਰੋੜਾ ਬਣਦੇ ਨੇ ਵੀ ਜਿਹੜੀਆਂ ਜੀਰੀਆਂ ਸੁੱਕੀਆਂ ਨੇ ਉਰੇ ਵਿਕ ਰਹੀਆਂ ਨੇ।
ਆੜ੍ਹਤੀਆਂ ਨੇ ਨਹੀਂ ਸਾਡੇ ਨਾਲ ਸੰਪਰਕ ਕਰਿਆ। ਮੇਰੀ ਆੜ੍ਹਤੀਆ ਐਸੋਸੀਏਸ਼ਨ ਦੇ ਪ੍ਰਧਾਨ ਦੇ ਨਾਲ ਗੱਲਬਾਤ ਹੋਈ ਹੈ ਵੀ ਤੁਸੀਂ ਕਿਉਂ ਡਿੱਕਾ ਬਣਦੇ ਹੋ ਇਹਦੇ ਵਿੱਚ ਜੇ ਵਿਕ ਰਹੀ ਹੈ। ਉਹ ਕਹਿੰਦਾ ਵੀ ਅਸੀਂ ਡਿੱਕਾ ਨਹੀਂ ਬਣੇ, ਅਸੀਂ ਤਾਂ ਪਰਸੋਂ ਡੀਸੀ ਨਾਲ ਮੀਟਿੰਗ ਤੀ, ਮੀਟਿੰਗ ਦੇ ਵਿੱਚ ਵੈਸੇ ਗੱਲ ਕਰਤੀ। ਪਰ ਵੈਸੇ ਗੱਲ ਕਰੀ ਹੋਈ, ਵੈਸੇ ਵਾਲੀ ਗੱਲ ਨਹੀਂ ਹੈਗੀ। ਉੱਥੇ ਕੰਪਲੇਂਟ ਕਰਕੇ ਆਏ ਨੇ, ਸ਼ਿਕਾਇਤ ਕਰਕੇ ਆਏ ਨੇ ਵੀ ਸੁਸਾਇਟੀ ਦੀ ਦੁਕਾਨ ਦੇ ਉੱਤੇ ਜੀਰੀ ਵਿਕ ਰਹੀ ਹੈ, ਹੋਰ ਸਾਰੇ ਕਿਤੇ ਸਟ੍ਰਾਈਕ ਹੈ। ਇਸ ਕਰਕੇ ਸਾਡੇ ਨਾਲ ਤਾਲਮੇਲ ਮੈਂ ਐਕਸ਼ਨ ਦੇ ਵਿੱਚ ਚੱਲਣ ਦੀ ਬਜਾਏ ਸਾਡੇ ਖਿਲਾਫ, ਸਾਡੇ ਵਿਰੋਧ 'ਚ ਖੜੀ ਹੈ ਆੜ੍ਹਤੀ ਐਸੋਸੀਏਸ਼ਨ।
ਪਰ ਡੀਸੀ ਵੱਲੋਂ ਤਾਂ ਨਹੀਂ?
ਨਹੀਂ, ਡੀਸੀ ਦਾ ਭੇਜਿਆ ਹੀ ਸੈਕਟਰੀ ਆ ਰਿਹਾ, ਜਿਹਦੇ ਕੋਲ ਤਿੰਨ ਮਾਰਕੀਟ ਕਮੇਟੀਆਂ ਦਾ ਚਾਰਜ ਹੈ, ਤਿੰਨ ਮਾਰਕੀਟ ਕਮੇਟੀਆਂ ਦਾ ਚਾਰਜ ਹੈ। ਅੱਜ ਛੁੱਟੀ ਵਾਲੇ ਦਿਨ ਜਿਹੜਾ ਮਾਰਕੀਟ ਕਮੇਟੀ ਦਾ ਸੈਕਟਰੀ ਆ ਰਿਹਾ, ਡੀਸੀ ਦਾ ਭੇਜਿਆ ਹੋਇਆ ਆ ਰਿਹਾ।